ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਸੰਘਰਸ਼ ਚੱਲ ਰਿਹਾ, ਉਹਨਾਂ ਨੇ ਛੱਬੀ ਦੀ ਕਾਲ ਦੇ ਦਿੱਤੀ ਹੈ ਕਿ ਛੱਬੀ ਨੂੰ ਅਸੀਂ ਯੂਨੀਵਰਸਿਟੀ ਬੰਦ ਕਰਾਂਗੇ। ਦੂਜੇ ਪਾਸੇ ਛੱਬੀ ਨਵੰਬਰ ਵਾਲੇ ਦਿਨ ਹੀ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਚੰਡੀਗੜ੍ਹ ਦੇ ਵਿੱਚ ਵੱਡਾ ਮੋਰਚਾ ਲਾ ਰਹੀਆਂ। ਅੱਜ ਫੇਰ ਚੌਂਤੀ ਸੈਕਟਰ ਦੇ ਵਿੱਚ ਮੋਰਚਾ ਲਾਉਣ ਦੀ ਜਗ੍ਹਾ ਲੈਣ ਦੇ ਲਈ ਜਥੇਬੰਦੀਆਂ ਦੀ ਮੀਟਿੰਗ ਹੈ ਪ੍ਰਸ਼ਾਸਨ ਦੇ ਨਾਲ। ਪਹਿਲਾਂ ਪ੍ਰਸ਼ਾਸਨ ਨੇ ਜਗ੍ਹਾ ਦਿੱਤੀ ਨਹੀਂ, ਅੱਜ ਦੀ ਮੀਟਿੰਗ ਚੋਂ ਕੀ ਨਿਕਲਦਾ ਪਤਾ ਲੱਗੇਗਾ। ਪਰ ਇੱਕ ਗੱਲ ਮੈਂ ਸਪਸ਼ਟ ਕਰ ਦਿਆਂ, ਪਹਿਲਾਂ ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਮੋਰਚਾ ਲਾਉਣ ਜਾ ਰਹੀਆਂ ਸੀ, ਤਾਂ ਭਗਵੰਤ ਮਾਨ ਸਰਕਾਰ ਨੇ ਕਿਸਾਨ ਆਗੂਆਂ ਨੂੰ ਰਾਤੋਂ ਰਾਤ ਫੜ ਲਿਆ ਸੀ, ਗ੍ਰਿਫਤਾਰ ਕਰ ਲਿਆ ਸੀ, ਨਜ਼ਰਬੰਦ ਕਰ ਲਿਆ ਸੀ, ਅੱਗੇ ਰੋਕਾਂ ਲਾਤੀਆਂ ਸੀ ਸਾਰੇ ਰਸਤਿਆਂ ਦੇ ਤੇ ਚੰਡੀਗੜ੍ਹ ਤੱਕ ਜਾਣ ਨਹੀਂ ਦਿੱਤਾ ਸੀ। ਉਹ ਭਗਵੰਤ ਮਾਨ ਸਰਕਾਰ ਜਿਹੜੀ ਮੋਦੀ ਸਰਕਾਰ ਦੇ ਖਿਲਾਫ ਉਦੋਂ ਡਟ ਕੇ ਬੋਲਦੀ ਰਹੀ ਜਦੋਂ ਦਿੱਲੀ ਰਾਜਧਾਨੀ ਦੇ ਵਿੱਚ ਕਿਸਾਨਾਂ ਨੂੰ ਜਾਣ ਤੋਂ ਉਹ ਰੋਕ ਰਹੇ ਸੀ। ਉਦੋਂ ਭਗਵੰਤ ਮਾਨ ਸਾਹਿਬ ਦਾ ਆਪਣਾ ਬਿਆਨ ਸੀ, ਰਾਜਧਾਨੀ ਸਾਡੀ ਤੇ ਅਸੀਂ ਆਪਦੀ ਰਾਜਧਾਨੀ 'ਚ ਹੀ ਨਹੀਂ ਜਾ ਸਕਦੇ ਕਿਸਾਨ, ਤੇ ਫਿਰ ਕੀ ਪਾਕਿਸਤਾਨ ਜਾਣਗੇ? ਅਸੀਂ ਪੁੱਛਣਾ ਚਾਹੁੰਦੇ ਹਾਂ ਮਾਨ ਸਾਹਿਬ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ, ਦਿੱਲੀ ਦੇਸ਼ ਦੀ ਰਾਜਧਾਨੀ, ਉੱਥੇ ਤਾਂ ਤੁਸੀਂ ਚਾਹੁੰਦੇ ਹੋ ਕਿਸਾਨਾਂ ਦਾ ਜਾਣਾ ਹੱਕ ਆ, ਤੇ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਤੇ ਚੰਡੀਗੜ੍ਹ ਹੀ ਨਹੀਂ ਜਾ ਸਕਦੇ ਕਿਸਾਨ, ਤੇ ਫਿਰ ਜਾਣਗੇ ਕਿੱਥੇ? ਪਾਕਿਸਤਾਨ? ਅੱਜ ਫਿਰ ਇਹ ਦੇਖਣਾ ਕਿ ਜਾਣ ਦਿੰਦੇ ਆ ਜਾਂ ਰੋਕਦੇ ਆ।